Jammu ਦੇ ਫੌਜੀ ਕੈਂਪ 'ਚ ਸਿਪਾਹੀ ਨੇ ਜੇਸੀਓ ਨੂੰ ਮਾਰੀ ਗੋਲੀ, ਡਿਊਟੀ ਚਾਰਟ ਨੂੰ ਲੈ ਕੇ ਹੋਇਆ ਸੀ ਝਗੜਾ, ਮੁਲਜ਼ਮ ਸਿਪਾਹੀ ਪਾਰੁਲ ਸ਼ਰਮਾ ਫਰਾਰ, ਲੁੱਕਆਊਟ ਨੋਟਿਸ ਜਾਰੀ। fatehgarh sahib 'ਚ ਤਿੰਨ ਦਿਨਾਂ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸ਼ਾਨੀ ਸ਼ਹਾਦਤ ਨੂੰ ਸ਼ੀਸ਼ ਝੁਕਾ ਰਹੀ ਸੰਗਤ, ਪ੍ਰਸ਼ਾਸਨ ਨੇ ਕੀਤੇ ਵਿਸ਼ੇਸ਼ ਇੰਤਜ਼ਾਮ। ਦਿੱਲੀ 'ਚ ਸਜਾਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ, ਵੱਡੀ ਗਿਣਤੀ 'ਚ ਸੰਗਤ ਭਰ ਰਹੀ ਹਾਜ਼ਰੀ, ਵੱਖ-ਵੱਖ ਥਾਵਾਂ ਤੇ ਸ਼ਰਧਾ ਭਾਵਨਾ ਨਾਲ ਹੋ ਰਿਹਾ ਸਵਾਗਤ। ਕ੍ਰਿਸਮਸ ਮੌਕੇ ਦਿੱਲੀ ਦੀ ਚਰਚ 'ਚ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਪ੍ਰਾਰਥਨਾ ਸਭਾ 'ਚ ਹੋਏ ਸ਼ਾਮਲ, ਸਦਭਾਵਨਾ ਤੇ ਭਾਈਚਾਰਕ ਸਾਂਝ ਦਾ ਦਿੱਤਾ ਸੁਨੇਹਾ। ਜਨਮ ਦਿਨ ਤੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਯਾਦ ਕਰ ਰਿਹਾ ਦੇਸ਼, ਦਿੱਲੀ 'ਚ ਸਦੈਵ ਅਟਲ ਸਮਾਧੀ ਤੇ ਰਾਸ਼ਟਰਪਤੀ ਅਤੇ ਪੀਐਮ ਮੋਦੀ ਨੇ ਭੇਟ ਕੀਤੇ ਸ਼ਰਧਾ ਸੁਮਨ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen Punjab haryana ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਵੇਲਾ ਹੋ ਗਿਆ ਡਾਇਰੈਕਟ ਡਿਸਟ੍ਰਿਕਟ ਤੋਂ ਦਾ, ਪਰ ਉਸ ਤੋਂ ਪਹਿਲਾਂ ਇਸ ਅਹਿਮ ਖਬਰ ਦਾ ਰੁਖ ਕਰਦੇ ਹਾਂ। ਤਾਂ SGPC Harjinder Singh Dhami ਜੋ SGPC ਦੇ ਪ੍ਰਧਾਨ ਨੇ, ਉਹਨਾਂ ਦੇ ਬਿਆਨ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਹੈ। ਤਾਂ ਦੱਸ ਦਈਏ ਕਿ ਸਰਕਾਰ ਨੇ ਕਦੀ ਵੀ ਨਹੀਂ ਕਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਉੱਪਰ ਹਾਂ। ਆਮ ਆਦਮੀ ਪਾਰਟੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਤੁਸੀਂ ਖੁਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਮੰਨਦੇ ਹੋ। ਤਾਂ ਦੱਸ ਦਈਏ ਕਿ ਇੱਕ ਬਿਆਨ ਜੋ ਹੈ Harjinder Singh Dhami ਵੱਲੋਂ ਦਿੱਤਾ ਗਿਆ ਸੀ, ਜਿਸ ਤੇ ਹੁਣ ਆਮ ਆਦਮੀ ਪਾਰਟੀ ਪਲਟਵਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਨਾਲ ਹੀ ਆਮ ਆਦਮੀ ਪਾਰਟੀ ਨੇ ਕਿਹਾ ਕਿ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਨੂੰ ਦਬਾਉਣਾ ਚਾਹੁੰਦੇ ਹੋ, ਇਹ ਸਵਾਲ ਕੀਤਾ ਗਿਆ। ਤੁਸੀਂ ਅਜਿਹੇ ਦਸ ਵੀ ਘੁਟਾਲੇ ਨੇ ਤਾਂ SGPC 'ਚ ਰੋਜ਼ਾਨਾ ਹੁੰਦੇ ਨੇ, ਤੁਸੀਂ ਇਹ ਕਿਹਾ ਸੀ ਇਹ ਕਿਹੋ ਜਿਹੇ ਘਪਲੇ ਨੇ ਜੋ ਹਰ ਰੋਜ਼ SGPC 'ਚ ਹੁੰਦੇ ਨੇ, ਕਿ ਇਹ ਪੈਸੇ ਦੇ ਮਾਮਲੇ ਨੇ ਜਾਂ ਕੋਈ ਹੇਰਾਫੇਰੀ ਦੇ? ਤਾਂ ਇਹਨਾਂ ਮਾਮਲਿਆਂ ਬਾਰੇ ਜੋ ਹੈ ਸੰਗਤ ਨੂੰ ਸਪਸ਼ਟ ਕੀਤਾ ਜਾਵੇ। ਤਾਂ SGPC ਪ੍ਰਧਾਨ Harjinder Singh Dhami ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਅਜਿਹੇ ਘਪਲੇ ਜੋ ਹੈ ਹਰ ਰੋਜ਼ ਹੁੰਦੇ ਨੇ, ਤਾਂ ਉਸੇ ਤੇ ਹੁਣ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਪਲਟਵਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਪੁੱਛਿਆ ਜਾ ਰਿਹਾ ਕਿ ਸੰਗਤ ਨੂੰ ਸਪਸ਼ਟ ਕੀਤਾ ਜਾਵੇ ਕਿ ਇਹ ਕਿਹੋ ਜਿਹੇ ਘਪਲੇ ਨੇ ਜੋ ਹਰ ਰੋਜ਼ ਦਸ ਵੀਹ ਘੁਟਾਲੇ ਹੁੰਦੇ ਨੇ, ਹੇਰਾਫੇਰੀ ਜਾਂ ਪੈਸਿਆਂ ਦੇ ਮਾਮਲੇ ਨੇ। ਇਸ ਤੋਂ ਇਲਾਵਾ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈ, ਜੋ ਪਾਵਨ ਸਰੂਪ ਲਾਪਤਾ ਹੋਏ ਸਨ, ਉਹਨਾਂ ਦੇ ਮਾਮਲੇ ਨੂੰ ਜਿਹੜਾ ਲੈ ਕੇ ਉਸ ਤੇ ਵੀ ਜਵਾਬ ਮੰਗਿਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਜੋ ਲਾਪਤਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ, ਉਸ ਨੂੰ ਲੈ ਕੇ ਸਰਕਾਰ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਉਸ ਨੂੰ ਉਸ ਤੋਂ ਬਾਅਦ ਜੋ ਸਰਕਾਰ ਤੇ SGPC ਆਹਮੋ ਸਾਹਮਣੇ ਨੇ।
ਉਹ ਹੁਣ ਪੁਲਿਸ ਤੇ ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਗਏ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣ ਪੁਲਿਸ ਚਲਾਇਆ ਕਰੂਗੀ? ਸਾਡੇ ਤਾਂ ਰੋਜ਼ ਦੇ ਦਸ ਦਸ ਵੀਹ ਵੀਹ ਕੇਸ ਹੁੰਦੇ ਆ ਘਪਲਿਆਂ ਦੇ। ਇਹ ਤਿੰਨ ਸੌ ਅਠਾਈ ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ। ਪਰ ਇਹਨੂੰ ਆਧਾਰ ਬਣਾ ਕੇ ਜਿਵੇਂ ਅੱਜ ਇਹਨਾਂ ਦਾ ਸਿੱਕਾ ਚੱਲਣ ਡਿਆ ਵੀ ਪੁਲਿਸ ਨੂੰ ਪੂਰੇ ਤੌਰ ਤੇ ਵਰਤਣ ਦਾ ਯਤਨ ਕਰਦੇ ਆ, ਪਰ ਕਾਨੂੰਨ ਕਾਇਦੇ ਮੁਤਾਬਕ ਜਿਹੜੇ ਚੰਗੇ ਅਫਸਰ ਆ ਉਹ ਇਹਨਾਂ ਗੱਲਾਂ 'ਚ ਦਖਲਅੰਦਾਜ਼ੀ ਘੱਟ ਕਰਦੇ ਆ।
ਜਿਸ ਤਰੀਕੇ ਦੇ ਨਾਲ ਤੁਸੀਂ ਤਿੰਨ ਸੌ ਅਠਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਾਲੇ ਮਾਮਲੇ ਦੇ ਉੱਤੇ ਰੌਲਾ ਮਚਾਉਣਾ ਸ਼ੁਰੂ ਕੀਤਾ, ਤੁਸੀਂ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਖੁਦ ਨੂੰ ਉੱਪਰ ਸਮਝਣ ਲੱਗ ਗਏ ਹੋ, ਜਿਹਦੇ ਕਰਕੇ ਤਿੰਨ ਸੌ ਅਠਾਈ ਸਰੂਪ ਵਾਲੇ ਮਾਮਲੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਸੀਂ ਦਬਾ ਦੇਣਾ ਚਾਹੁੰਦੇ ਹੋ? ਬੜੀ ਹੈਰਾਨਗੀ ਵਾਲੀ ਗੱਲ ਹੈ। ਕੱਲ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਇੱਕ ਬਹੁਤ ਗੰਭੀਰ ਜਿਹੜਾ ਇਸ਼ਾਰਾ ਹੀ ਨਹੀਂ ਕੀਤਾ, ਬਲਕਿ ਉਹਨੂੰ ਐਡਮਿਟ ਕਰ ਗਏ ਹੋ। ਤੁਸੀਂ ਕਹਿ ਰਹੇ ਹੋ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਜਿਹੇ ਦਸ ਵੀਹ ਘਪਲੇ ਤਾਂ ਰੋਜ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੁੰਦੇ ਨੇ। ਧਾਮੀ ਸਾਹਿਬ, ਇਹ ਕਿਹੋ ਜਿਹੇ ਘਪਲੇ ਨੇ ਜਿਹੜੇ ਦਸ ਤੋਂ ਵੀਹ ਹਰ ਰੋਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੁਹਾਡੀ ਸ਼ਬਦਾਵਲੀ ਦੇ ਅਨੁਸਾਰ ਹੁੰਦੇ ਨੇ? ਕੀ ਇਹ ਪੈਸੇ ਦੇ ਮਾਮਲੇ ਨੇ? ਇਹ ਕੋਈ ਹੇਰਾਫੇਰੀ ਦਾ ਮਾਮਲਾ ਹੈ? ਇਹ ਰਸੀਦਾਂ ਦਾ ਮਾਮਲਾ ਹੈ? ਛਪਾਈ ਦਾ ਮਾਮਲਾ ਹੈ? ਸੰਗਤ ਦੇ ਸਾਹਮਣੇ ਕਲੀਅਰ ਕਰੋ।
ਤਾਂ ਬਿਲਕੁਲ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਜੁੜ ਚੁੱਕੇ ਨੇ। ਬਲਤੇਜ ਪੰਨੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News eighteen Punjab Haryana ਤੇ। ਤਾਂ ਬਿਲਕੁਲ ਪੰਨੂ ਸਾਹਿਬ ਜੀ, ਪੰਨੂ ਸਾਹਿਬ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜੋ ਇਹ ਬਿਆਨ ਦਿੱਤਾ ਗਿਆ ਧਾਮੀ ਸਾਹਿਬ ਵੱਲੋਂ, ਉੱਤੇ ਜੋ ਹੁਣ ਬਵਾਲ ਮਚਿਆ ਹੋਇਆ, ਉਸ ਤੇ ਆਮ ਆਦਮੀ ਪਾਰਟੀ ਦਾ ਕੀ ਕਹਿਣਾ ਹੈ ਜੀ?
ਬਹੁਤ ਮਿਹਰਬਾਨੀ। ਦੇਖੋ, ਮੈਂ ਗੱਲ ਜਿਹੜੀ ਤੁਸੀਂ ਚਲਾ ਰਹੇ ਸੀਗੇ ਉਹਦੇ ਵਿੱਚ ਵੀ ਇਹੀ ਗੱਲ ਕਹੀ ਹੈ ਜੀ ਕਿ ਧਾਮੀ ਸਾਹਿਬ ਜਿਹੜੇ ਕਿ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਖੁਦ ਮੰਨ ਰਹੇ ਆ ਕਿ ਦਸ ਤੋਂ ਵੀਹ ਘਪਲੇ ਤਾਂ ਰੋਜ਼ਾਨਾ ਇਸ ਤਰ੍ਹਾਂ ਦੇ SGPC ਦੇ ਵਿੱਚ ਹੁੰਦੇ ਆ। ਹੁਣ ਸਵਾਲ ਜਿਹੜਾ ਜੀ ਉਹ ਇਹ ਖੜਾ ਹੈ ਕਿ ਇਹ ਘਪਲੇ ਕਾਹਦੇ ਨੇ, ਕਿਸ ਪਾਸੇ ਵੱਲ ਇਸ਼ਾਰਾ ਧਾਮੀ ਸਾਹਿਬ ਕਰ ਰਹੇ ਨੇ?
ਹੂੰ
ਜੇ ਦਸ ਤੋਂ ਵੀਹ ਘਪਲੇ ਰੋਜ਼ ਹੁੰਦੇ ਆ ਤਾਂ ਕੀ ਉਹ ਇਸੇ ਤਰੀਕੇ ਦੇ ਨਾਲ ਦਬਾ ਲਏ ਜਾਂਦੇ ਆ ਜਿਵੇਂ ਤਿੰਨ ਸੌ ਅਠਾਈ ਸਰੂਪ ਵਾਲਾ ਮਾਮਲਾ ਜਿਹੜਾ ਸੀ ਉਹ ਦਬਾ ਲਿਆ ਗਿਆ? ਮੇਰੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪਾਸ ਕੀਤੇ ਗਏ ਮਤੇ ਆ, ਮਤੇ ਦੀਆਂ ਕਾਪੀਆਂ ਨੇ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਮਤਿਆਂ ਦੇ ਵਿੱਚ ਜਿਹੜਾ ਜੀ ਇਹ ਗੱਲ ਕਹੀ ਹੋਈ ਆ ਕਿ ਜਿਹੜੇ ਨਾਮ ਇਹ ਸਾਹਮਣੇ ਆਏ ਨੇ ਉਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ ਜੀ।
ਜੀ ਹੂੰ
ਜਦੋਂ ਕਾਨੂੰਨੀ ਕਾਰਵਾਈ ਕਰਨ ਦੀ ਜਿਹੜੀ ਪ੍ਰਵਾਨਗੀ ਆ ਉਹ ਇਹਨਾਂ ਨੇ ਆਪ ਹੀ ਦਿੱਤੀ ਹੈ ਤੇ ਆਪ ਹੀ ਉਹਦੇ ਤੋਂ ਜਿਹੜਾ ਜੀ ਉਹ ਮੁੱਕਰ ਗਏ।
ਹੂੰ
ਹੁਣ ਸਭ ਤੋਂ ਵੱਡੀ ਗੱਲ ਜਿਹੜੀ ਇਹ ਆ ਕਿ ਧਾਮੀ ਸਾਹਿਬ ਤਾਂ ਖੁਦ ਐਡਮਿਟ ਕਰ ਗਏ ਕਿ ਦਸ ਤੋਂ ਵੀਹ ਘਪਲੇ ਜਿਹੜੇ ਆ ਉਹ ਰੋਜ਼ਾਨਾ ਆਉਂਦੇ ਨੇ।
ਹੂੰ
ਇਹ ਘਪਲੇ ਕੀ ਨੇ? ਇਹ ਕੀ ਸੰਗਤ ਦੇ ਸਾਹਮਣੇ ਆਉਣੇ ਨਹੀਂ ਚਾਹੀਦੇ ਜੀ ਕਿ ਕੀ ਘਪਲੇ ਨੇ ਤੇ ਉਹ ਦਬਾਏ ਕਿਉਂ ਜਾਂਦੇ ਨੇ?
ਜੀ ਹੂੰ
ਕਿੱਡੇ ਕੁ ਵੱਡੇ ਇਹ ਜਿਹੜੇ ਉਹ ਘਪਲੇ ਨੇ, ਕਿਉਂ ਦਬਾਏ ਜਾ ਰਹੇ ਨੇ? ਮੇਰਾ ਸਵਾਲ ਜਿਹੜਾ ਜੀ ਉਹ ਇਹ ਹੈ, ਕਾਹਦੇ ਘਪਲੇ ਨੇ ਜੀ? ਇਹ ਵੀ ਸੰਗਤ ਦੇ ਸਾਹਮਣੇ ਇੱਕ ਵਾਰੀ ਕਲੀਅਰ ਜ਼ਰੂਰ ਕਰਨ।
ਪੰਨੂ ਸਾਹਿਬ, ਇਸ ਤੇ ਹੁਣ ਆਮ ਆਦਮੀ ਪਾਰਟੀ ਦਾ ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈ ਕਿ ਜੋ ਇਹ ਬਿਆਨ ਦਿੱਤਾ ਗਿਆ ਉਸ ਨੂੰ ਲੈ ਕੇ ਅਗਲੀ ਮੰਗ ਕੀ ਹੈ, ਤੇ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਉਸ ਤੇ ਵੀ ਕਿਤੇ ਨਾ ਕਿਤੇ SGPC ਜੋ ਹੈ ਸਰਕਾਰ ਤੇ ਹਮਲਾਵਰ ਨਜ਼ਰ ਆ ਰਹੀ ਹੈ?
ਨਹੀਂ, ਸਰਕਾਰ ਦਾ ਕੁਝ ਨਹੀਂ ਜੀ। ਸਰਕਾਰ ਨੇ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮ ਜਿਹੜੇ ਸੀਗੇ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਉਹ ਮਾਮਲਾ ਦਰਜ ਕੀਤਾ। ਬਾਅਦ ਦੇ ਵਿੱਚ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਮਾਮਲਾ ਦਰਜ ਹੋ ਗਿਆ, ਸਾਡਾ ਪੱਖ ਨਹੀਂ ਆਇਆ, ਇਸ ਕਰਕੇ ਐਸਆਈਟੀ ਜਿਹੜੀ ਬਣਾਈ ਗਈ ਆ, ਐਸਆਈਟੀ ਇਹਦੀ ਜਾਂਚ ਕਰੂਗੀ ਹਰ ਪੁਆਇੰਟ ਆਫ View ਤੋਂ, ਔਰ ਐਸਆਈਟੀ ਦੇ ਸਾਹਮਣੇ ਪੇਸ਼ ਵੀ ਹੋਣਗੇ ਜਿਹੜੇ ਲੋਕ ਹੁਣ ਤੱਕ ਜਿਹੜੇ ਆ ਉਹ ਸ਼ਿਕਾਇਤ ਵਗੈਰਾ ਕਰਦੇ ਰਹੇ ਆ।
ਜੀ।
ਜਿਹੜੇ ਗੁਰੂ ਨਾਨਕ ਨਾਮ ਲੇਵਾ ਲੋਕ ਨੇ, ਜਿਨ੍ਹਾਂ ਨੂੰ ਇਸ ਗੱਲ ਦੇ ਉੱਤੇ ਇਤਰਾਜ਼ ਸੀਗਾ, ਉਹ ਲਗਾਤਾਰ ਜਿਹੜਾ ਉਹ ਬੈਠਦੇ ਰਹੇ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਇਹਦੀ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾਵੇ।
ਹੂੰ ਜੀ ਜੀ
ਇਸ ਗੱਲ ਦੀ ਉਮੀਦ ਹੈ ਜੀ ਕਿ ਉਹ ਐਸਆਈਟੀ ਦੇ ਸਾਹਮਣੇ ਪੇਸ਼ ਹੋ ਕੇ ਆਪਣੇ ਸਬੂਤ ਜਿਹੜੇ ਉਹ ਦੇਣਗੇ ਜੀ।
ਜੀ ਜੀ ਪੰਨੂ ਸਾਹਿਬ, ਜੁੜੇ ਰਹਿਣਾ ਸਾਡੇ ਨਾਲ। ਗੁਰਪ੍ਰੀਤ ਝੱਬਰ ਜੁੜ ਚੁੱਕੇ ਨੇ SGPC ਤੋਂ। ਤਾਂ ਝੱਬਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 Punjab haryana ਤੇ। ਤਾਂ ਝੱਬਰ ਸਾਹਿਬ, ਬਿਲਕੁਲ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਜੋ ਧਾਮੀ ਸਾਹਿਬ ਵੱਲੋਂ ਬਿਆਨ ਦਿੱਤਾ ਗਿਆ ਉਹ ਘੁਟਾਲਿਆਂ ਨੂੰ ਲੈ ਕੇ, ਉਸ ਤੇ SGPC ਦਾ ਕੀ ਕਹਿਣਾ ਹੈ?
ਮੈਂ ਸਮਝਦਾ ਧਾਮੀ ਸਾਹਿਬ ਨੇ ਜੋ ਸਾਡੀਆਂ ਪਰੰਪਰਾਵਾਂ, ਸਾਡੀ ਮਰਿਆ ਜੋ ਮਾਣ ਹੈ, ਸਨਮਾਨ ਹੈ, ਪੂਰਾ ਖਾਲਸਾ ਪੰਥ ਇਹ ਮਹਿਸੂਸ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ।
ਜੀ।
ਇਹ ਸਰਕਾਰਾਂ ਠੀਕ ਹੈ ਆਪਣੇ ਤੌਰ ਤੇ ਆਪਣੇ ਸੂਬੇ ਦੇ ਵਿੱਚ ਠੀਕ ਹੈ ਲੋਕਾਂ ਦੀ ਅਗਵਾਈ ਕਰਦੀਆਂ, ਲੋਕਾਂ ਨੇ ਚੁਣੀਆਂ ਨੇ, ਪਰ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦਾ।
ਹੂੰ
ਕੋਈ ਵੀ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਵਿਚਾਰਿਆ ਜਾਂਦਾ, ਉਸ ਤੇ ਫੈਸਲਾ ਹੋ ਜਾਂਦਾ, ਉਸ ਤੋਂ ਬਾਅਦ ਸਰਕਾਰਾਂ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ। ਪਰ ਜਾਣ ਬੁੱਝ ਕੇ ਸਰਕਾਰ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਨੀ ਚਾਹੁੰਦੀ ਹੈ, ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨਾ ਚਾਹੁੰਦੀ ਹੈ। ਸੋ ਉਸ ਤੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਹੋਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਪੂਰੀ ਦੁਨੀਆ 'ਚ ਸਿੱਖ ਨੂੰ ਪਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਸਨਮਾਨਯੋਗ ਹੈ, ਪਰ ਸਰਕਾਰ ਹਰ ਇੱਕ ਪੱਖ ਤੋਂ ਫੇਲ ਹੋ ਚੁੱਕੀ ਹੈ। ਕੋਈ ਪੱਖ ਇਹਨਾਂ ਤੋਂ ਖੁਸ਼ ਨਹੀਂ, ਚਾਹੇ ਆਪਾਂ ਵੇਖੀਏ ਕਿ ਲੋਕ
ਜੀ ਜੀ ਝੱਬਰ ਸਾਹਿਬ, ਉਹ ਤੁਹਾਡੀ ਗੱਲਬਾਤ ਠੀਕ ਹੈ, ਪਰ ਜੋ ਸਵਾਲ ਚੁੱਕੇ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ ਇਸ ਗੱਲ ਨੂੰ ਲੈ ਕੇ ਨੇ ਕਿ ਜੋ ਧਾਮੀ ਸਾਹਿਬ ਵੱਲੋਂ ਕਿਹਾ ਗਿਆ ਕਿ ਅਜਿਹੇ ਘਪਲੇ ਦਸ ਵੀ ਹੁੰਦੇ ਨੇ, ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਕਿਹੜੇ ਘਪਲੇ ਨੇ, ਸੰਗਤ ਨੂੰ ਸਪਸ਼ਟ ਕੀਤਾ ਜਾਵੇ, ਕਿਸ ਤਰ੍ਹਾਂ ਦਾ ਮਾਮਲਾ ਹੈ, ਕੋਈ ਪੈਸਿਆਂ ਦੀ ਹੇਰਾਫੇਰੀ ਹੈ, ਕੋਈ ਲੈਣ ਦੇਣ ਦਾ ਹੈ, ਇਸ ਤੇ ਲੈ ਕੇ ਜੋ ਹੈ ਸਪਸ਼ਟਤਾ ਮੰਗੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਇਹ ਪ੍ਰਬੰਧਕੀ ਮਸਲਾ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਆਜ਼ਾਦ ਹੋਈ ਸੰਸਥਾ, ਕੱਲਾ ਕੱਲਾ ਸਿੱਖ ਵੋਟ ਪਾ ਕੇ ਆਪਣੇ ਨੁਮਾਇੰਦੇ ਚੁਣਦਾ, ਫਿਰ ਹਾਊਸ ਬਣਦਾ।
ਜੀ। ਹੂੰ
ਹਾਊਸ ਦੇ ਵਿੱਚ ਹਰ ਇੱਕ ਧੜੇ, ਹਰ ਇੱਕ ਧਿਰ ਦੇ ਮੈਂਬਰ ਹੁੰਦੇ ਆ, ਵੱਖ-ਵੱਖ ਮੱਤ ਵਾਲੇ, ਵੱਖ-ਵੱਖ ਰਾਏ ਵਾਲੇ। ਤੁਸੀਂ ਵੇਖਦੇ ਹੋ ਜਦੋਂ ਜਨਰਲ ਇਜਲਾਸ ਹੁੰਦਾ, ਚੋਣ ਹੁੰਦੀ ਆ ਪ੍ਰਧਾਨ ਤੇ ਸਮੁੱਚੀ ਅੰਤਰਿਮ ਕਮੇਟੀ ਦੀ, ਉਦੋਂ ਸਾਰੇ ਧੜਿਆਂ ਦੇ ਮੈਂਬਰ ਹੀ ਹੁੰਦੇ ਆ, ਵੱਖ-ਵੱਖ ਉਮੀਦਵਾਰ ਵੀ ਖੜਾ ਹੁੰਦਾ। ਇਸ ਵਾਰ ਅੰਤਰਿਮ ਕਮੇਟੀ ਦੇ ਵਿੱਚ ਵੀ ਇੱਕ ਦੂਜੇ ਭਰਾ ਜੋ ਧੜੇ ਆ ਜਿਨ੍ਹਾਂ ਦਾ ਨਹੀਂ ਕਈ ਵਾਰੀ ਵਿਚਾਰ ਮਿਲਦੇ, ਉਹਨਾਂ ਦਾ ਇੱਕ ਅੰਤਰਿਮ ਕਮੇਟੀ ਹੈ ਚੌਦਾਂ ਮੈਂਬਰਾਂ ਦੇ ਵਿੱਚ, ਪੰਦਰਾਂ ਜੋ ਪ੍ਰਧਾਨ ਸਮੇਤ, ਉਹਦੇ ਵਿੱਚ ਇੱਕ ਮੈਂਬਰ ਹੈਗਾ।
ਜੀ
ਸੋ ਉੱਥੇ ਸਾਡੇ ਮਸਲੇ ਵਿਚਾਰੇ ਜਾਂਦੇ ਆ। ਇੰਡੀਪੈਂਡੈਂਟ ਬਾਡੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ, ਜਿਸ ਤਰ੍ਹਾਂ ਪੰਜਾਬ ਸਰਕਾਰ ਸੂਬੇ ਦੀ ਸਰਕਾਰ ਇੱਕ ਇੰਡੀਪੈਂਡੈਂਟ ਬਾਡੀ ਹੈ ਸੂਬੇ ਦੇ ਵਿੱਚ, ਇਸੇ ਦੇਸ਼ ਨਾਲੋਂ ਵੱਖਰੀ ਹੈ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਜੀ
ਜਦੋਂ ਵਿਧਾਨ ਸਭਾ ਦੇ ਵਿੱਚ ਕੋਈ ਮਸਲਾ ਵਿਚਾਰਿਆ ਜਾਵੇ ਜਾਂ ਕਾਨੂੰਨ ਬਿੱਲ ਬਣ ਜੇ, ਆਪੋਜੀਸ਼ਨ ਤੇ ਸਾਰੀਆਂ ਧਿਰਾਂ ਇਕੱਠੀਆਂ
ਜੀ ਝੱਬਰ ਸਾਹਿਬ।
ਜਵਾਬ ਲੈ ਲੈਣਾ,
ਜੀ ਜੀ ਮੈਂ ਜਵਾਬ ਲੈ ਲੈਣਾ ਹੈ।
ਹੋ ਕੇ ਇਕੱਠੀਆਂ ਹੋ ਕੇ ਸਾਰੀਆਂ,
ਜਵਾਬ।
ਬਲਤੇਜ ਪੰਨੂ ਸਾਡੇ ਨਾਲ ਜੁੜੇ ਹੋਏ ਨੇ ਝੱਬਰ ਸਾਹਿਬ।
ਮੇਰੀ ਬੇਨਤੀ ਸੁਣ ਲਓ ਜੀ, ਜਦੋਂ ਸਾਰੀਆਂ, ਮੇਰੀ ਬੇਨਤੀ ਸੁਣ ਲਓ ਜੀ, ਮੇਰੀ ਗੱਲ ਪੂਰੀ ਹੋ ਜਾਣ ਦਿਓ ਜੀ, ਤੁਸੀਂ ਸਵਾਲ ਕੀਤਾ।
ਬਲਤੇਜ ਪੰਨੂ ਸਾਡੇ ਨਾਲ ਜੁੜੇ ਹੋਏ ਨੇ ਤਾਂ ਜੀ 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 ਕਰ ਜੀ
ਜਦੋਂ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ, ਚਾਹੇ ਦੇਸ਼ ਦੀ ਪਾਰਲੀਮੈਂਟ ਹੈ, ਉੱਥੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਕੋਈ ਕਾਨੂੰਨ ਬਣਾ ਦੇਣ, ਬਿੱਲ ਪਾਸ ਕਰ ਦੇਣ, ਅਸੀਂ ਸੂਬੇ ਦੀ ਵਿਧਾਨ ਸਭਾ ਦੇ ਵਿੱਚ ਸਾਰੀਆਂ ਧਿਰਾਂ, ਸਾਰੇ ਵਿਧਾਇਕ ਇਕੱਠੇ ਹੋ ਕੇ ਕੋਈ ਬਿੱਲ ਪਾਸ ਕਰ ਦੇਣ, ਫਿਰ ਕੋਈ ਆਮ ਸਿਵਲੀਅਨ ਦਾ ਸਵਾਲ ਮਾਇਨੇ ਨਹੀਂ ਰੱਖਦਾ।
ਹੂੰ
ਸੋ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਹਾਊਸ ਇੱਕ ਮੱਤ ਹੈ, ਇੱਕ ਮੱਤ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਂਚ ਕਰਾਈ, ਮਿਸਾਲੀ ਸਜ਼ਾਵਾਂ ਦਿੱਤੀਆਂ।
ਜੀ
ਇਹ ਸਰਕਾਰਾਂ ਵਾਂਗ ਨਹੀਂ ਕਿ ਸਾਡੇ ਚਾਹੇ ਵਿਧਾਇਕ ਵੀ ਕਰਪਟ ਹੋਣ, ਬਵੰਜਾ ਵਿਧਾਇਕਾਂ ਤੇ ਕ੍ਰਿਮੀਨਲ ਕੇਸ ਚੱਲਦੇ ਹੋਣ, ਸਾਡੇ ਮੰਤਰੀ ਵੀ ਕ੍ਰਿਮੀਨਲ ਹੋਣ, ਉਹਨਾਂ ਤੇ ਕਿਹੋ ਜਿਹੀਆਂ ਸਵਾਲ ਉੱਠਦੇ ਹੋਣ ਸੰਗਤ ਦੇ, ਅਸੀਂ ਬਿਠਾਈ ਬੈਠੇ ਹਾਂ।
ਜੀ ਚੱਬਰ ਸਾਹਿਬ,
ਪਰ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਨਹੀਂ। ਸੋਲਾਂ ਅਧਿਕਾਰੀਆਂ ਨੂੰ ਵਿਹਲੇ ਕੀਤਾ, ਪ੍ਰਧਾਨ ਤੋਂ ਲੈ ਕੇ ਸਮੁੱਚੀ ਅੰਤਰਿਮ ਕਮੇਟੀਆਂ ਦੋਨਾਂ ਨੂੰ, ਉਸ ਵੇਲੇ ਦੀ ਨੂੰ ਤੇ ਮੌਜੂਦਾ ਨੂੰ ਸੇਵਾਵਾਂ ਲਾਈਆਂ ਤੇ ਜੋ ਅਹੁਦੇਦਾਰ ਸੀ ਉਹਨਾਂ ਨੂੰ ਹਟਾਇਆ ਗਿਆ।
ਚੱਬਰ ਸਾਹਿਬ ਜਵਾਬ ਲੈ ਲੈਣੇ ਸਾਡੇ ਨਾਲ ਜੀ, ਸਾਡੇ ਨਾਲ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਸਾਹਿਬ ਦਾ ਜਵਾਬ ਲੈ ਲੈਂਦੇ ਆ। ਜੀ ਪੰਨੂ ਸਾਹਿਬ।
ਧਰਮੇ ਨਾਲ ਝੱਬਰ ਸਾਹਿਬ ਸੁਣ ਲੈਣ, ਮੈਂ ਕੱਟਿਆ ਨਹੀਂ ਵਿੱਚ, ਤੇ ਜਦੋਂ ਤੁਸੀਂ ਵਿੱਚ ਕਹੋਗੇ ਜੀ ਮੈਂ ਉਸੇ ਵੇਲੇ ਕੱਟ ਦੂੰਗਾ ਜੀ, ਮੈਂ ਵਿੱਚੋਂ ਜ਼ਬਰਦਸਤੀ ਨਹੀਂ ਬੋਲੂੰਗਾ ਜੀ।
ਨਹੀਂ ਨਹੀਂ ਪੰਨੂ ਸਾਹਿਬ, ਤੁਸੀਂ ਗੱਲ ਪੂਰੀ ਕਰੋ ਜੀ।
ਮੈਂ ਇਸ ਤਰ੍ਹਾਂ ਜਿਹੜਾ ਜੀ ਉਹ ਹੈ, ਝੱਬਰ ਸਾਹਿਬ ਇਹ ਗੱਲ ਜਿਹੜੀ ਕਹਿ ਰਹੇ ਆ ਕਿ ਜੋ ਅਕਾਲ ਤਖਤ ਸਾਹਿਬ ਦੇ ਉੱਤੇ ਫੈਸਲਾ ਹੋ ਜਾਂਦਾ ਉਹਦੇ ਉੱਤੇ ਮੁੜ ਕੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਝੱਬਰ ਸਾਹਿਬ, ਫੈਸਲਾ ਤਾਂ ਉੱਥੋਂ ਇੱਕ ਡੇਰੇ ਵਾਲੇ ਨੂੰ ਮਾਫ ਕਰਨ ਦਾ ਵੀ ਹੋ ਗਿਆ ਸੀਗਾ ਜੀ। ਨੱਬੇ ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਜਿਹੜੇ ਜੀ ਉਹ ਦੇ ਦਿੱਤੇ ਸੀ। ਬਾਅਦ ਦੇ ਵਿੱਚ ਉਸ ਡੇਰੇ ਵਾਲੇ ਨੂੰ ਬਲਾਤਕਾਰ ਦਾ ਦੋਸ਼ੀ ਵੀ ਠਹਿਰਾਇਆ ਗਿਆ ਤੇ ਉਹਨੂੰ ਕਤਲ ਦਾ ਦੋਸ਼ੀ ਵੀ ਜਿਹੜਾ ਉਹ ਠਹਿਰਾਇਆ ਗਿਆ। ਇੱਕ ਜਦੋਂ ਪਹਿਲੀ ਜੂਨ ਵੀਹ ਸੌ ਪੰਦਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਸੀਗੇ ਉਹ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋ ਗਏ ਸੀ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਦੇ ਉੱਤੇ ਜਿਹੜਾ ਜੀ ਉਹ ਕੀ ਕੀਤਾ, ਉਹਨਾਂ ਨੇ ਕੀ ਇਹਦੇ ਉੱਤੇ ਜਿਹੜਾ ਜੀ ਉਹ ਕੁਝ ਕੀਤਾ? ਤੁਹਾਡੇ ਹੀ ਮਤੇ ਨੇ ਸਤਾਈ ਅੱਠ ਵੀਹ ਸੌ ਵੀਹ ਨੂੰ ਮਤਾ ਨੰਬਰ ਚਾਰ ਸੌ ਛਿਆਹਠ ਹੈ, ਜਿਹਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਆ। ਜਦੋਂ ਕੋਈ ਕਿਸੇ ਵੀ ਕਿਸਮ ਦਾ ਜਿਹੜਾ ਜੀ ਉਹ ਕ੍ਰਾਈਮ ਹੋਵੇ ਤਾਂ ਉਹਦੇ ਵਰਸਸ ਜਿਹੜਾ ਜੀ ਉਹ ਸਟੇਟ ਹੋ ਜਾਂਦਾ। ਤੁਸੀਂ ਇਹ ਕਹਿੰਦੇ ਹੋ ਕਿ ਐਮਐਲਏ ਜਿਹੜੇ ਜੀ ਉਹ ਕ੍ਰਿਮੀਨਲ ਨੇ, ਮੇਰਾ ਮੂੰਹ ਜਿਹੜਾ ਨਾ ਹੀ ਖੁਲਵਾਓ ਜੀ ਕਿ ਜਿਹੜੇ SGPC ਦੇ ਮੈਂਬਰ ਨੇ ਇਸ ਵੇਲੇ ਉਹ ਤਾਂ ਗੈਰ ਕਾਨੂੰਨੀ ਨੇ ਜੀ। ਤੁਹਾਡੀ ਚੋਣ ਹੋਈ ਨੂੰ ਕਿੰਨੀ ਦੇਰ ਹੋ ਗਈ ਜੀ? ਤੁਸੀਂ ਤਾਂ ਜਿਹੜਾ ਜੀ ਇਸ ਦੇ ਉੱਤੇ ਗੱਲ ਹੀ ਨਹੀਂ ਕਰ ਸਕਦੇ। ਪਹਿਲਾਂ ਚੋਣ ਕਰਵਾਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਹਾਈ ਕੋਰਟ ਦੇ ਵਿੱਚ ਜਿਹੜੀਆਂ ਪਟੀਸ਼ਨਾਂ ਤੁਸੀਂ ਆਪਣਿਆਂ ਤੋਂ ਪਵਾਈਆਂ ਹੋਈਆਂ ਨੇ ਉਹ ਵਾਪਸ ਲੈ ਕੇ ਤਾਂ ਕਿ ਇਸ ਚੋਣ ਦਾ ਜਿਹੜਾ ਜੀ ਉਹ ਰਾਹ ਪੱਧਰਾ ਹੋ ਸਕੇ। ਜਦੋਂ ਇਹ ਜਿੰਨਾ ਕੁਝ ਪੰਜਾਬ ਦੇ ਵਿੱਚ ਹੋਇਆ, ਜਦੋਂ ਪਹਿਲੀ ਜੂਨ ਵੀਹ ਸੌ ਪੰਦਰਾਂ ਨੂੰ ਇੱਕ ਬੀੜ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਉਹ ਚੋਰੀ ਹੋਈ ਸੀਗੀ, ਇਹ ਜਿਹੜੇ ਸਰੂਪ ਨੇ ਉਹ ਕਿੱਥੇ ਨੇ ਇਹ ਪਤਾ ਲਾਉਣਾ ਇਸ ਕਰਕੇ ਬਹੁਤ ਜ਼ਰੂਰੀ ਆ ਤਾਂ ਕਿ ਕਿਸੇ ਕਿਸਮ ਦੀ ਕੋਈ ਮੰਦਭਾਗੀ ਘਟਨਾ ਜਿਹੜੀ ਉਹ ਨਾ ਵਾਪਰੇ।
ਜੀ ਜੀ।
ਮੇਰਾ ਜਵਾਬ ਲੈ ਲਿਓ ਜੀ।
ਜੀ ਜੀ ਚੱਬਰ ਸਾਹਿਬ, ਜੇ ਜਲਦੀ ਵਾਈਂਡ ਅਪ ਕਰ ਸਕੋ, ਸਮਾਂ ਥੋੜਾ ਹੈ ਜੀ। ਚੱਬਰ ਸਾਹਿਬ ਦਾ ਲਾਸਟ ਰਿਐਕਸ਼ਨ ਲੈ ਲੈਂਦੇ ਹਾਂ ਜੀ।
ਮੈਂ ਮੈਂ ਸਮਝਦਾ
ਫਿਰ ਮੈਂ ਬਾਅਦ ਚ ਮੈਂ ਵੀ ਦੇਵਾਂਗਾ ਜੀ ਜਵਾਬ, ਜੇ ਹੁਣ ਮੈਂ ਦੇਣਾ ਤਾਂ ਜੀ।
ਮੈਂ ਮੈਂ ਪੰਨੂ ਸਾਹਿਬ ਦੀ ਗੱਲਾਂ ਸੁਣ ਕੇ ਜਿ ਗੱਲਾਂ ਸੁਣ ਕੇ ਜਿੱਥੇ ਤਰਸ ਆਉਂਦਾ ਉੱਥੇ ਹਾਸਾ ਵੀ ਆਉਂਦਾ ਕਿ ਮੈਂ ਸਮਝਦਾ ਜਾਣਦੇ ਹੋਏ ਵੀ ਕਿ ਪੰਨੂ ਸਾਹਿਬ ਤੁਸੀਂ ਸਰਕਾਰ ਚੋਂ, ਤੁਸੀਂ ਪਾਵਰ ਚੋਂ, ਤੁਹਾਡੇ ਕੋਲੇ ਅਧਿਕਾਰ ਹੈ, ਤੁਸੀਂ ਚਾਰ ਸਾਲ ਹੋ ਗਏ ਚੌਦਾਂ ਤੋਂ ਕਹਿ ਰਹੇ ਹੋ ਅਸੀਂ ਬਰਗਾੜੀ ਵਾਲਿਆਂ ਤੇ ਕਾਰਵਾਈ ਕਰਾਂਗੇ, ਫਿਰ ਕੀਤੀ ਕਿਉਂ ਨਹੀਂ?
ਜੀ ਜੇ ਜਲਦੀ ਵਾਈਂਡ ਅਪ ਕਰ ਸਕੋ ਜਲਦੀ ਚ। ਜੀ ਜੀ ਚੱਬਰ ਸਾਹਿਬ।
ਪ੍ਰਦੀਪ ਕਲੇਰ, ਅਰਸ਼ ਧੂਰੀ, ਸੰਦੀਪ ਬਰੇਟਾ ਸਾਰੇ ਸਰੇਆਮ ਫਿਰ ਰਹੇ ਨੇ, ਅਦਾਲਤਾਂ ਵੱਲੋਂ ਪੀਓ ਕਰਾਰ ਹੈ,
ਜਵਾਬ ਲੈ ਲਿਓ ਜੀ,
ਜੀ ਜੀ ਮੈਂ ਕੋਈ ਨਹੀਂ ਰੁਕਾਦਾ ਜੀ।
ਅਦਾਲਤਾਂ ਵੱਲੋਂ ਪੀਓ ਕਰਾਰ ਹੈ, ਪਰ ਤੁਸੀਂ ਉਹਨਾਂ ਨੂੰ ਫੜ ਨਹੀਂ ਸਕੇ ਕਿਉਂਕਿ ਤੁਹਾਡੀ ਪੁਸ਼ਤ ਪਨਾਹੀ ਹੈ ਉਹਨਾਂ ਨੂੰ, ਤੁਹਾਡੀ ਪੁਸ਼ਤ ਪਨਾਹੀ ਦੇ ਵਿੱਚ ਉਹ ਪਲ ਰਹੇ ਨੇ।
ਜਵਾਬ ਲੈਣਾ ਜੀ,
ਸੋ ਇਸ ਕਰਕੇ ਜਾਣ ਬੁੱਝ ਕੇ ਤੁਸੀਂ ਇਕੱਲਾ ਬਿਆਨਬਾਜ਼ੀ ਕਰੀ ਜਾਣੀ, ਇੱਕ ਦੂਸ਼ਣਬਾਜ਼ੀ ਦੀ, ਐਲੀਗੇਸ਼ਨਬਾਜ਼ੀ ਦੀ ਕਰੀ ਜਾਣੀ, ਪਰ ਤੁਸੀਂ ਸਰਕਾਰ ਚੋਂ, ਤੁਸੀਂ ਸੱਤਾ ਚੋਂ, ਤੁਸੀਂ ਕਾਰਵਾਈ ਕਰੋ, ਕਿਉਂ ਨਹੀਂ ਇਨਸਾਫ ਦੇ ਰਹੇ?
ਜੀ
ਕੀ ਸੰਗਤਾਂ ਸੰਤੁਸ਼ਟ ਨੇ? ਤੁਸੀਂ ਬਰਗਾੜੀ ਦਾ ਇਨਸਾਫ ਦੇਤਾ ਸੰਗਤਾਂ ਨੂੰ? ਨਹੀਂ, ਕੱਲੀਆਂ ਗੱਲਾਂ, ਕਿਉਂਕਿ ਤੁਹਾਡੇ ਤਾਂ ਆਪ ਦੇ ਐਮ ਐਲ ਏ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਆਪ ਦੋਸ਼ੀ ਪਾਏ ਗਏ, ਤੁਹਾਡੇ ਚਾਹੇ ਸਾਰੇ ਮੰਤਰੀ ਵਿਧਾਇਕ ਲਾ ਕੇ ਵਕੀਲ
ਜੀ ਚੱਬਰ ਸਾਹਿਬ।
ਜਵਾਬ ਲੈ ਲੈਣਾ ਜੀ, ਜਵਾਬ ਲੈ।
ਵੀ ਬਣੇ, ਸਰਕਾਰ ਨੇ ਉਸ ਨੂੰ ਦੋਸ਼ੀ ਬਣਾਇਆਗਾ।
ਜੀ
ਪਰ ਤੁਸੀਂ ਉੱਥੇ ਵੀ ਮੈਂ ਸਮਝਦਾ ਤੁਸੀਂ ਜੇ ਇਕੱਲੇ ਦੂਸ਼ਣਬਾਜ਼ੀ ਦੀ ਗੱਲ ਕਰ ਲਈਏ, ਤੁਸੀਂ ਤਾਂ ਬੜਾ ਬੀਬੀ ਕੰਚਨਪ੍ਰੀਤ ਕੌਰ ਨੂੰ ਵੀ ਵੱਡਾ ਗੈਂਗਸਟਰ ਬਣਾਤਾ ਸੀ। ਤੁਸੀਂ ਟੀਵੀਆਂ ਤੇ ਕਹਿ ਰਹੇ ਸੀ ਕਿ ਬਹੁਤ ਵੱਡਾ ਨੈਕਸਸ ਹੈ ਜੀ, ਬਹੁਤ ਵੱਡਾ ਨੈਕਸਸ ਹੈ।
ਚੱਬਰ ਸਾਹਿਬ, ਮੈਨੂੰ ਲੱਗਦਾ ਸੀ ਮੁੱਦੇ ਤੋਂ ਪਰੇ ਜਾ ਰਹੇ ਹਾਂ ਅਸੀਂ।
ਸੋ ਇਸ ਕਰਕੇ ਝੂਠ
ਲਾਸਟ ਇੱਕ ਰਿਐਕਸ਼ਨ।
ਝੱਬਰ ਸਾਹਿਬ ਜਵਾਬ
ਜੀ
ਬੋਲਣ ਦੀ ਇੱਕ ਆਦਤ
ਲੈ ਕੇ ਜਾਇਓ ਜੀ,
ਜੀ
ਪਈ ਹੋਈ ਹੈ, ਪਰ ਜੋ ਸੱਤਾ ਚੋਂ, ਪਾਵਰ ਚੋਂ, ਸਰਕਾਰ ਚੋਂ ਤੁਸੀਂ ਕਾਰਵਾਈ ਕਰੋ, ਕਾਰਵਾਈ ਕਿਉਂ ਨਹੀਂ ਕਰਦੇ?
ਝੱਬਰ ਸਾਹਿਬ ਜਵਾਬ ਲੈ ਕੇ ਜਾਇਓ।
ਜਦੋਂ ਬਰਗਾੜੀ ਦੇ ਮਸਲੇ ਦੀ ਵੀ ਗੱਲ ਕਰ ਲਈਏ, ਚਾਹੇ ਸੁਲਤਾਨਪੁਰ ਲੋਧੀ ਦੀ ਵੀ ਗੱਲ ਕਰ ਲਈਏ, ਚਾਹੇ ਹੋਰ ਕਿੰਨੀਆਂ ਬੇਅਦਬੀ ਦੀਆਂ ਘਟਨਾਵਾਂ ਜਿੱਦੇ ਦੀ ਇਹ ਆਮ ਆਦਮੀ ਸਰਕਾਰ ਆਈ ਹੈ ਉੱਥੇ ਦੀਆਂ ਵਾਪਰੀਆਂ, ਤੁਸੀਂ ਉਹਨਾਂ ਤੇ ਤਾਂ ਕਾਰਵਾਈ ਕਰ ਨਹੀਂ ਸਕੇ।
ਜੀ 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 ਚੱਬਰ ਸਾਹਿਬ, ਮੈਂ ਇੱਕ ਲਾਸਟ ਰਿਐਕਸ਼ਨ ਲੈਣਾ, ਸਮਾਂ ਥੋੜਾ ਹੈ
ਸਿੱਖ ਪੰਥ ਦੇ ਵਿੱਚ ਧਾਰਮਿਕ ਮਸਲਿਆਂ ਦੇ ਵਿੱਚ
ਮੈਂ
ਜੀ। ਜੀ ਬਹੁਤ ਬਹੁਤ ਧੰਨਵਾਦ। ਮੈਂ ਇੱਕ ਲਾਸਟ ਰਿਐਕਸ਼ਨ ਲੈ ਲੈਣਾ ਪੰਨੂ ਸਾਹਿਬ ਤੋਂ।
ਦਖਲਅੰਦਾਜ਼ੀ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਸ ਤੇ ਮਿਸਾਲੀ ਕਾਰਵਾਈ ਹੋ
ਦੇਖੋ
ਜੀ ਪੰਨੂ ਸਾਹਿਬ।
ਕੇ ਉਸ ਵੇਲੇ ਦੇ ਪ੍ਰਧਾਨ ਸ਼੍ਰੋਮਣੀ ਕਮੇਟੀ
ਝੱਬਰ ਸਾਹਿਬ,
ਜੀ ਪੰਨੂ ਸਾਹਿਬ, ਤੁਸੀਂ ਆਪਣਾ ਜਵਾਬ।
ਸਮੁੱਚੀ ਅੰਤਰੰਗ, ਇੱਕ ਮੈਂ ਇੱਕ ਜ਼ਿਲ੍ਹੇ ਦਾ ਮੁਲਾਜ਼ਮ ਗਲਤੀ ਕਰੇ ਕਿ ਮੁੱਖ ਮੰਤਰੀ ਕਟਹਿਰੇ ਖੜਾ।
ਝੱਬਰ ਸਾਹਿਬ ਕੂਲ ਡਾਊਨ, ਕੂਲ ਡਾਊਨ ਝੱਬਰ ਸਾਹਿਬ, ਕੂਲ ਡਾਊਨ, ਕੂਲ ਡਾਊਨ।
ਜੀ ਪੰਨੂ ਸਾਹਿਬ, ਤੁਸੀਂ ਲਾਸਟ ਰਿਐਕਸ਼ਨ।
ਏਡੀ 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 ਕਿਉਂ ਕਿਉਂ ਇੰਨਾ ਹਾਈਪਰ ਜਿਹੜਾ ਜੀ ਉਹ ਹੋ ਰਹੇ ਹੋ? ਕੰਚਨਪ੍ਰੀਤ ਤੋਂ ਸ਼ੁਰੂ ਕਰ ਲਓ, ਕੱਲ ਹੀ ਉਹਦੀ ਜ਼ਮਾਨਤ ਜਿਹੜੀ ਆ ਜੀ ਉਹ ਰੱਦ ਹੋਈ ਆ, ਉਹ ਨੇਪਾਲ ਦੇ ਰਾਹੀਂ ਆਈ ਆ।
ਜੀ ਜੀ
ਕਿਉਂ ਨੇਪਾਲ ਦੇ ਰਾਹੀਂ? ਮੈਂ ਇਸ ਪਾਸੇ ਨਹੀਂ ਜਿਹੜਾ ਜੀ ਉਹ ਜਾਣਾ ਚਾਹੁੰਦਾ, ਮੈਂ ਆਪਣੇ ਉਸ ਵਿਸ਼ੇ ਦੇ
ਸਾਹਿਬ, ਤੁਸੀਂ ਸਰਕਾਰ
ਜੀ
ਉੱਤੇ ਹੀ ਰਹੂੰਗਾ ਜੀ।
ਚੋਂ ਚੋਣਾਂ ਕਰਾਓ,
ਪੰਨੂ ਸਾਹਿਬ, ਤੁਸੀਂ ਆਪਣਾ ਜਲਦੀ ਰਿਐਕਸ਼ਨ ਜੇ
ਝੱਬਰ ਸਾਹਿਬ,
ਮੈਂ ਬੇਨਤੀ ਕਰਦਾ ਪੰਨੂ ਸਾਹਿਬ,
ਵਾਈਂਡ ਅਪ ਕਰ ਸਕੋ ਜਲਦੀ। ਜੀ
ਝੱਬਰ ਸਾਹਿਬ ਪੇਸ਼ੈਂਸ ਰੱਖੋ, ਪੇਸ਼ੈਂਸ ਰੱਖੋ ਝੱਬਰ ਸਾਹਿਬ, ਪੇਸ਼ੈਂਸ ਰੱਖੋ ਝੱਬਰ ਸਾਹਿਬ, ਪੇਸ਼ੈਂਸ ਰੱਖੋ ਝੱਬਰ ਸਾਹਿਬ, ਪੇਸ਼ੈਂਸ
ਤੁਸੀਂ ਸਰਕਾਰ ਵਿੱਚੋਂ ਤੁਸੀਂ ਸਰਕਾਰ ਵਿੱਚੋਂ ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਮੈਂ ਤੁਹਾਡਾ ਜਵਾਬ ਦੇ ਰਿਹਾ,
ਚੱਬਰ ਸਾਹਿਬ, ਅਸੀਂ ਜਵਾਬ ਸੁਣ
ਰੱਖੋ
ਮੈਂ ਤੁਹਾਡਾ ਜਵਾਬ ਦੇ ਰਿਹਾ,
ਲਈਏ, ਤੁਸੀਂ ਆਪਣੀ ਗੱਲ
ਝੱਬਰ
ਮੈਂ
ਪੂਰੀ ਕਰ ਲਈ, ਅਸੀਂ
ਸਾਹਿਬ,
ਤੁਹਾਡਾ
ਪੰਨੂ ਸਾਹਿਬ ਦਾ ਜਵਾਬ
ਗੁਰਸਿੱਖ ਹੋ
ਜਵਾਬ ਦੇ
ਲੈ ਲੈਂਦੇ ਹਾਂ।
ਤੁਸੀਂ, ਗੁਰਸਿੱਖ ਹੋ, ਨਿਮਰਤਾ ਦੇ ਨਾਲ ਗੱਲ ਸੁਣੋ।
ਰਿਹਾ ਜੀ, ਮੈਂ ਤੁਹਾਡਾ ਜਵਾਬ ਦੇ ਰਿਹਾ ਪੰਨੂ ਸਾਹਿਬ। ਤੁਸੀਂ ਕਹਿ ਰਹੇ ਹੋ ਚੋਣਾਂ ਚੋਣਾਂ ਸਰਕਾਰ ਨੇ ਕਰਾਉਣੀਆਂ, ਕਰਾਓ ਜੀ, ਕਰਾਓ ਪੰਨੂ ਸਾਹਿਬ, ਚੋਣਾਂ ਕਰਾਓ।
ਝੱਬਰ ਸਾਹਿਬ ਪੇਸ਼ੈਂਸ ਰੱਖੋ, ਝੱਬਰ ਸਾਹਿਬ ਪੇਸ਼ੈਂਸ ਰੱਖੋ, ਝੱਬਰ ਸਾਹਿਬ ਰੱਖੋ, ਝੱਬਰ ਸਾਹਿਬ ਪੇਸ਼ੈਂਸ ਰੱਖੋ।
ਮੈਂ ਤੁਹਾਡੀ ਗੱਲ 'ਚ ਨਹੀਂ ਬੋਲਿਆ, ਤੁਸੀਂ ਕਿਹਾ ਸੀ ਵਿੱਚ ਨਾ ਬੋਲੋ, ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ। ਤੁਸੀਂ ਮੇਰਾ ਸਵਾਲ, ਮੇਰਾ ਉੱਤਰ ਵਿੱਚ ਰੌਲਾ ਪਾ ਕੇ, ਵਿੱਚ ਬੋਲ ਕੇ ਮੇਰਾ ਉੱਤਰ ਸਾਰਾ ਰੋਲਤਾ ਤੁਸੀਂ, ਮੇਰਾ
ਸ਼੍ਰੀਮਾਨ ਜੀ ਗੱਲ ਸੁਣ ਲਓ, ਕਿਉਂ ਇੰਨੀਆਂ ਮਿਰਚਾਂ ਲੱਗੀਆਂ ਤੁਹਾਨੂੰ? ਕਿਉਂ ਮਿਰਚਾਂ ਲੱਗੀਆਂ ਝੱਬਰ ਸਾਹਿਬ?
ਚੱਬਰ ਸਾਹਿਬ,
ਉੱਤਰ ਸੀ
ਸਿੰਘ ਸਾਹਿਬ,
ਅਸੀਂ ਸੁਣ ਲਈਏ, ਇਸ ਤਰ੍ਹਾਂ
ਵਿੱਚ ਰੌਲਾ ਪਾ ਕੇ
ਖਾਲਸਾ
ਕੁਝ ਵੀ ਸਮਝ ਨਹੀਂ ਆਵੇਗਾ।
ਰੋਕਤਾ,
ਤੁਸੀਂ
ਜੀ ਸੁਣ ਲਓ,
ਵਿੱਚ ਬੋਲ ਕੇ ਰੋਕਤਾ।
ਆਪਣੀ ਗੱਲ ਪੂਰੀ ਕਰ ਲਈ, ਅਸੀਂ ਹੁਣ ਬਲਤੇਜ
ਸੋ ਇਸ
ਖਾਲਸਾ ਜੀ ਸੁਣ ਲਓ।
ਪੰਨੂ ਸਾਹਿਬ ਦਾ ਰਿਐਕਸ਼ਨ ਲੈ ਲਈਏ।
ਕਰਕੇ ਜਦੋਂ ਮੈਂ ਤੁਹਾਡੀ ਗੱਲ 'ਚ ਨਹੀਂ ਬੋਲਿਆ, ਤੁਸੀਂ ਉੱਤਰ ਦੇ ਰਹੇ ਸੀ, ਪਹਿਲਾਂ ਤੁਸੀਂ ਸਵਾਲ ਕਰਤਾ ਸੀ ਵਿੱਚ ਨਾ ਬੋਲਿਓ, ਮੈਂ ਨਹੀਂ ਬੋਲਿਆ। ਤੁਸੀਂ ਠਰਮੇ ਨਾਲ ਸਹਿਜ ਨਾਲ ਖੁੱਲ ਕੇ ਆਪਣਾ ਉੱਤਰ ਦਿੱਤਾ, ਫਿਰ ਹੁਣ ਮੈਂ ਦੇ ਰਿਹਾ ਉੱਤਰ। ਪੰਨੂ ਸਾਹਿਬ, ਤੁਸੀਂ ਸਿਆਣੇ ਹੋ, ਤੁਸੀਂ ਵਿੱਚ ਕਿਉਂ ਬੋਲਦੇ ਹੋ? ਇਹ ਇਲੈਕਸ਼ਨਾਂ ਭਰਾ ਜੀ ਤੁਸੀਂ ਕਰਾਓ, ਸਰਕਾਰ ਦਾ ਹੱਕ ਹੈ, ਤੁਸੀਂ ਸੂਬੇ ਤੇ ਸੇਵਾ ਤੁਹਾਡੇ ਕੋਲੇ ਹੈ, ਰਾਜ ਤੁਸੀਂ ਕਰ ਰਹੇ ਹੋ, ਸੈਂਟਰ ਸਰਕਾਰ ਕੋਲੇ ਜਾਓ ਇਕੱਠੇ ਹੋ ਕੇ ਸਾਰੇ ਮੰਤਰੀ ਐਮਐਲਏ, ਤੁਸੀਂ ਚੋਣਾਂ ਕਰਾਓ।
ਜੀ ਜੀ ਚੱਬਰ ਸਾਹਿਬ ਜੀ, ਮੈਨੂੰ ਬਾਈਂਡ ਅਪ ਕਰਨਾ ਹੋਵੇਗਾ।
ਅਸੀਂ ਤਾਂ ਚਾਹੁੰਦੇ ਆ ਕਿ ਚੋਣਾਂ।
ਬਹੁਤ ਬਹੁਤ ਸ਼ੁਕਰੀਆ ਚੱਬਰ ਸਾਹਿਬ ਸਾਡੇ ਨਾਲ ਜੁੜਨ ਲਈ, ਪੰਨੂ ਸਾਹਿਬ ਸਾਡੇ ਨਾਲ ਜੁੜੇ ਆਮ ਆਦਮੀ ਪਾਰਟੀ ਤੋਂ, ਦੋਹਾਂ ਦਾ ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਇਹ SGPC ਤੇ ਸਰਕਾਰ ਕਿਤੇ ਨਾ ਕਿਤੇ ਆਮੋ ਸਾਹਮਣੇ ਨਜ਼ਰ ਆ ਰਹੇ ਨੇ ਇਸ ਬਿਆਨ ਨੂੰ ਲੈ ਕੇ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਦੂਜੇ ਪਾਸੇ SGPC ਜੋ ਹੈ ਉਹ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਹਮਲਾਵਰ ਨਜ਼ਰ ਆ ਰਹੀ ਹੈ। ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਵੀਰ ਬਾਲ ਦਿਵਸ ਨੂੰ ਲੈ ਕੇ ਸਿਆਸਤ ਲਗਾਤਾਰ ਬਰਕਰਾਰ ਹੈ। ਬੀਜੇਪੀ ਨੇ ਅਕਾਲੀ ਦਲ ਤੇ ਵੱਡਾ ਹਮਲਾ ਕੀਤਾ ਹੈ। ਬਲੀਏਵਾਲ ਦੇ ਹਰਸਿਮਰਤ ਕੌਰ ਬਾਦਲ ਦਾ ਜੋ ਪੁਰਾਣਾ ਟਵੀਟ ਸ਼ੇਅਰ ਕਰਦਿਆਂ ਲਿਖਿਆ ਹੈ ਤੇ ਟਵੀਟ ਕਰਕੇ ਲਿਖਿਆ ਕਿ ਹੁਣ ਮੁੱਕਰ ਨਾ ਜਾਇਓ, ਤੁਸੀਂ ਖੁਦ ਬਾਲ ਦਿਵਸ ਨਾਮ ਦੀ ਜੋ ਹੈ ਸਿਫਾਰਿਸ਼ ਕਰਦੇ ਰਹੇ ਹੋ। ਬੀਜੇਪੀ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਨਾਲ ਹੀ ਕਿਹਾ ਕਿ ਗੱਠਜੋੜ ਟੁੱਟਣ ਤੇ ਤੁਹਾਡੇ ਸੁਰ ਬਦਲ ਚੁੱਕੇ ਨੇ, ਵੀਰ ਬਾਲ ਦਿਵਸ ਨਾਮ ਜੋ ਹੈ ਪਹਿਲਾਂ ਤੁਹਾਨੂੰ ਠੀਕ ਲੱਗਦਾ ਸੀ। ਨਾਲ ਹੀ ਬੀਜੇਪੀ ਨੇ ਕਿਹਾ ਕਿ ਪਰ ਵੀਰ ਬਾਲ ਦਿਵਸ ਨਾਮ ਹੁਣ ਗਲਤ ਹੋ ਗਿਆ। ਤਾਂ ਬਿਲਕੁਲ ਸਵਾਲ ਚੁੱਕੇ ਜਾ ਰਹੇ ਨੇ। ਇੱਕ ਪੁਰਾਣਾ ਟਵੀਟ ਜੋ ਹੈ ਸ਼ੇਅਰ ਕੀਤਾ ਗਿਆ ਬੀਜੇਪੀ ਵੱਲੋਂ ਤੇ ਸਵਾਲ ਚੁੱਕੇ ਗਏ ਨੇ ਕਿ ਪਹਿਲਾਂ ਤੁਹਾਡੇ ਵੱਲੋਂ ਜੋ ਹੈ ਇਸ ਨਾਮ ਦੀ ਸਿਫਾਰਿਸ਼ ਕੀਤੀ ਗਈ ਸੀ ਤੇ ਗੱਠਜੋੜ ਟੁੱਟਣ ਤੋਂ ਬਾਅਦ ਇਹ ਨਾਮ ਜੋ ਹੈ ਗਲਤ ਹੋ ਗਿਆ। ਤਾਂ ਲਗਾਤਾਰ ਬੀਜੇਪੀ ਵੱਲੋਂ ਇਹੋ ਜਿਹੇ ਜੋ ਦਾਅਵੇ ਕੀਤੇ ਜਾਂਦੇ ਰਹੇ ਨੇ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਵੱਲੋਂ ਹੀ ਇਹ ਨਾਮ ਦੀ ਸਿਫਾਰਿਸ਼ ਜੋ ਹੈ ਕੀਤੀ ਗਈ ਸੀ, ਪਰ ਹੁਣ ਜਦੋਂ ਲਗਾਤਾਰ ਅਕਾਲ ਤਖਤ ਸਾਹਿਬ ਵੱਲੋਂ ਵੀ ਚਿੱਠੀ ਜਾਰੀ ਹੋਈ ਹੈ ਕਿ ਇਹ ਨਾਮ ਜੋ ਹੈ ਬਦਲਿਆ ਜਾਣਾ ਚਾਹੀਦਾ, ਇਸ ਨੂੰ ਲੈ ਕੇ ਲਗਾਤਾਰ ਵੱਖ-ਵੱਖ ਪਾਰਟੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਇਸ ਤੇ ਹੁਣ ਬੀਜੇਪੀ ਜੋ ਹੈ ਅਕਾਲੀ ਦਲ ਤੇ ਹਮਲਾਵਰ ਨਜ਼ਰ ਆ ਰਹੀ ਹੈ। ਸਿਆਸਤ ਲਗਾਤਾਰ ਬਰਕਰਾਰ ਹੈ ਤੇ ਅਕਾਲੀ ਦਲ ਤੇ ਵੱਡਾ ਹਮਲਾ ਬੋਲਿਆ ਗਿਆ, ਵੱਡਾ ਇਲਜ਼ਾਮ ਲਗਾਇਆ ਗਿਆ। ਇੱਕ ਪੁਰਾਣਾ ਟਵੀਟ ਸ਼ੇਅਰ ਕਰਕੇ ਲਿਖਿਆ ਗਿਆ ਕਿ ਹੁਣ ਮੁੱਕਰ ਨਾ ਜਾਇਓ, ਪਹਿਲਾਂ ਤੁਹਾਡੇ ਵੱਲੋਂ ਬਾਲ ਦਿਵਸ ਨਾਮ ਦੀ ਸਿਫਾਰਿਸ਼ ਕੀਤੀ ਗਈ ਸੀ ਤੇ ਗੱਠਜੋੜ ਟੁੱਟਣ ਤੋਂ ਬਾਅਦ ਜੋ ਹੈ ਤੁਹਾਡੇ ਸੁਰ ਬਦਲ ਚੁੱਕੇ ਨੇ। ਤਾਂ ਇਸ ਨੂੰ ਲੈ ਕੇ ਹੁਣ ਸਿਆਸਤ ਲਗਾਤਾਰ ਬਰਕਰਾਰ ਹੈ, ਲਗਾਤਾਰ ਨਾਮ ਬਦਲਣ ਦੀ ਮੰਗ ਕੀਤੀ ਜਾ ਰਹੀ ਹੈ ਵੱਖ-ਵੱਖ ਪਾਰਟੀਆਂ ਵੱਲੋਂ ਕਿ ਇਹ ਨਾਮ ਜੋ ਹੈ ਬਦਲਣਾ ਜਾਣਾ ਚਾਹੀਦਾ ਹੈ, ਸਾਹਿਬਜ਼ਾਦੇ ਸ਼ਹਾਦਤ ਦਿਵਸ ਇਸ ਦਾ ਨਾਮ ਹੋਣਾ ਚਾਹੀਦਾ ਤੇ ਇਸੇ ਨੂੰ ਲੈ ਕੇ ਹੁਣ ਬੀਜੇਪੀ ਤੇ ਅਕਾਲੀ ਦਲ ਵੀ ਆਮੋ ਸਾਹਮਣੇ ਨਜ਼ਰ ਆ ਰਹੇ। ਤਾਂ ਗੱਲ ਕਰਦੇ ਹਾਂ ਮੌਸਮ ਦੀ। ਚੰਡੀਗੜ੍ਹ 'ਚ ਅਚਾਨਕ ਜੋ ਹੈ ਸੰਘਣੀ ਧੁੰਦ ਛਾ ਗਈ ਹੈ। ਤਾਂ ਸਵੇਰ ਤੋਂ ਹੀ ਜੋ ਹੈ ਸੰਘਣੀ ਧੁੰਦ ਛਾਈ ਹੋਈ ਹੈ। ਅਚਾਨਕ ਧੁੰਦ ਜੋ ਹੈ ਜ਼ਿਆਦਾ ਵਧੀ, ਇਸ ਤੋਂ ਬਾਅਦ ਵਿਜ਼ਿਬਿਲਟੀ ਘਟ ਗਈ ਹੈ, ਆਵਾਜਾਈ ਪ੍ਰਭਾਵਿਤ ਹੋਈ ਹੈ। ਤਾਂ ਇਸ ਤੋਂ ਇਲਾਵਾ ਕੱਲ ਵੀ ਸੀਤ ਲਹਿਰ ਤੇ ਸੰਘਣੀ ਧੁੰਦ ਦੀ ਜੋ ਹੈ ਸੰਭਾਵਨਾ ਜਤਾਈ ਗਈ ਹੈ। ਇਸ ਤੋਂ ਇਲਾਵਾ ਜੇ ਸਤਾਈ ਤੇ ਅਠਾਈ ਦਸੰਬਰ ਦੀ ਗੱਲ ਕਰੀਏ ਤਾਂ ਮੌਸਮ ਖੁਸ਼ਕ ਰਹਿਣ ਵਾਲਾ ਉਹਨਾਂ ਦਿਨਾਂ 'ਚ। ਤਾਂ ਹਾਲਾਂਕਿ ਸਵੇਰ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਪਹਿਲਾਂ ਮੌਸਮ ਕਾਫੀ ਸਾਫ਼ ਸੀ, ਪਰ ਅਚਾਨਕ ਜੇ ਗੱਲ ਕਰੀਏ ਸਾਢੇ ਨੌ ਦਸ ਵਜੇ ਤੋਂ ਬਾਅਦ ਤਾਂ ਸੰਘਣੀ ਧੁੰਦ ਜੋ ਹੈ ਛਾਈ ਹੋਈ ਹੈ, ਲਗਾਤਾਰ ਵਿਜ਼ਿਬਿਲਟੀ ਘਟੀ ਹੋਈ ਹੈ। ਤਾਂ ਬਿਲਕੁਲ ਮਨੋਜ ਰਾਠੀ ਜੁੜੇ ਹੋਏ ਨੇ ਸਾਡੇ ਨਾਲ ਚੰਡੀਗੜ੍ਹ ਤੋਂ। ਤਾਂ ਮਨੋਜ, ਬਿਲਕੁਲ ਹਾਲਾਂਕਿ ਗੱਲ ਕਰੀਏ ਸਵੇਰ ਦੀ ਤਾਂ ਮੌਸਮ ਸਾਫ਼ ਸੀ, ਪਰ ਅਚਾਨਕ ਜੋ ਹੈ ਸੀਤ ਲਹਿਰ ਸੰਘਣੀ ਧੁੰਦ ਜੋ ਹੈ ਛਾ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ। ਜੀ ਮਨੋਜ।
ਬਿਲਕੁਲ ਗੁਰਬੇਜ, ਕਿਉਂਕਿ ਅੱਜ ਸਵੇਰ ਤੋਂ ਹੀ ਮੌਸਮ ਦਾ ਜਿਹੜਾ ਮਿਜ਼ਾਜ ਹੈ ਉਹ ਲਗਾਤਾਰ ਚੇਂਜ ਆ ਰਿਹਾ ਹੈ ਤੇ ਤਸਵੀਰਾਂ ਇੱਕ ਵਾਰੀ ਦਿਖਾ ਦਈਏ। ਔਰ ਹਾਲਾਂਕਿ ਧੁੰਦ ਦਾ ਕਹਿਰ ਜ਼ਰੂਰ ਹੈ, ਸ਼ੀਤ ਲਹਿਰ ਜ਼ਰੂਰ ਚੱਲ ਰਹੀ ਹੈ, ਲੇਕਿਨ ਜਿਹੜੇ ਲੋਕ ਨੇ, ਜਿਹੜੇ ਟੂਰਿਸਟ ਨੇ, ਉਹ ਜ਼ਰੂਰ, ਕਿਉਂਕਿ ਅੱਜ ਛੁੱਟੀ ਦਾ ਦਿਨ ਹੈ ਔਰ ਛੁੱਟੀ ਦੇ ਦਿਨ ਲੋਕ ਇੰਜੋਏ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਤੁਸੀਂ ਦੇਖੋ, ਸੁਖਨਾ ਲੇਕ ਅਸੀਂ ਮੌਜੂਦ ਹੈ ਔਰ ਪੂਰੀ ਤਰ੍ਹਾਂ ਕੋਹਰਾ ਜਿਹੜਾ ਹੈਗਾ ਉਹ ਛਾਇਆ ਹੋਇਆ। ਹਾਲਾਂਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਉਹਦੇ ਵਿੱਚ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਇਸੇ ਤਰ੍ਹਾਂ ਰਹਿਣ ਵਾਲਾ ਹੈ। ਹਾਲਾਂਕਿ ਕੁਝ ਲੋਕ ਇੱਥੇ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ हैं। ब्रदर, कहाँ से आए हो?
सर, हिमाचल से।
हिमाचल से।
हाँ जी।
हिमाचल में ज्यादा है, यहाँ पे?
नहीं, यहाँ पे ज़्यादा है।
यहाँ ज्यादा लग रही है।
हाँ जी, हाँ जी।
अब चेंज हो गया कुछ है?
हाँ जी, हाँ जी, यहाँ पे सुखना लेक में तो बहुत ज्यादा है एक्चुअली।
अच्छा, तो पूरा एंजॉय कर रहे हैं सर?
पूरा एंजॉय कर रहे हैं।
हिमाचल में कहाँ से आए हैं सर?
बिलासपुर से हैं।
बिलासपुर से। वहां भी तो ठंड वगैरह, स्नोफॉल वगैरह पड़ रहा है?
नहीं, स्नोफॉल नहीं होता, लेकिन ठंड ज्यादा होती है वहाँ पे।
ठंड ज्यादा होती है, तो अब मुझे लगता है कि यहाँ,
यहाँ पे क्या यहाँ पे क्या है, यहाँ पे अभी सुबह सुबह ठंड है, दिन में गर्मी रहती है।
हाँ, लेकिन आज तो अब तो चेंज हो गया, आज तो दिन में भी।
नहीं, अभी इधर हम उधर खरड़ की साइड से आए, वहाँ धूप लगी थी।
अच्छा, खरड़ में धूप है।
हाँ, यहाँ वो है।
चंडीगढ़ तो सर फिर चंडीगढ़ ही है, है?
हाँ, और वहाँ तो पूरा दिन ठंड रहती है।
पूरा दिन ठंड रहती है।
हाँ, सुबह शाम ज्यादा होती है।
ਠੀਕ ਹੈ, ਤਾਂ ਬਿਲਕੁਲ ਕਿਉਂਕਿ ਜਿਹੜੇ ਲੋਕ ਨੇ ਇੱਥੇ, ਗੁਰਬੇਜ, ਤੁਸੀਂ ਤਸਵੀਰਾਂ ਇੱਕ ਵਾਰੀ ਦੇਖ ਲਓ। सर कहाँ से हैं? यहीं से, चंडीगढ़ से ही हैं। तो सर एंजॉय कर रहे हैं पूरा?
हाँ जी, हाँ जी, बहुत ज़्यादा कर रहा हूँ।
आज तो मौसम ही बिल्कुल चेंज हुआ है।
बहुत अच्छा, बहुत अच्छा है। सबसे बढ़िया बात है कि लेक पे इस टाइम ज़्यादा रौनक नहीं होती, पर आज रौनक है, ठंड की।
आज रौनक है और छुट्टी का दिन भी है ना सर?
छुट्टी का दिन भी है। नहीं, ये मौसम को के लिए लोग आ रहे हैं।
हम्म अच्छा, मौसम के देख चेक करते हैं।
हाँ, जो क्लाउड्स है ना, ये देखो जैसे उड़ रहे हैं, ये तो ऐसा तो पहाड़ों का मौसम नहीं जो लेक का मौसम है।
हम्म हम्म हाँ, तो यानी कि पूरा एंजॉय कर रहे हैं, पहाड़ों से लेके यहीं पर एंजॉय हो रहा है।
बहुत ज़्यादा, बहुत ज़्यादा, बहुत ज़्यादा।
ਚਲੋ ਠੀਕ ਹੈ, ਤਾਂ ਬਿਲਕੁਲ ਕਿਉਂਕਿ ਦੇਖੋ ਹੁਣ ਇੱਕ ਵਾਰੀ ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਦਿਖਾ ਦਈਏ ਕਿ ਕਿਸ ਤਰ੍ਹਾਂ ਮੌਸਮ ਦਾ ਮਿਜ਼ਾਜ ਅਚਾਨਕ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਗੁਰਬੇਜ ਕਿ ਧੁੰਦ ਦਾ ਜਿਹੜਾ ਕਹਿਰ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਕਿਉਂਕਿ ਹੁਣ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਇਸੇ ਤਰ੍ਹਾਂ ਮੌਸਮ ਰਹਿਣ ਵਾਲਾ। ਹਾਲਾਂਕਿ ਪਹਾੜਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ, ਅੱਜ ਤਾਂ ਚੰਡੀਗੜ੍ਹ ਦੇ ਵਿੱਚ ਹੀ ਇਸੇ ਤਰ੍ਹਾਂ ਲੱਗ ਰਿਹਾ ਹੈ ਕਿ ਪੂਰਾ ਇੱਕ ਘਣਾ ਕੋਹਰਾ ਜਿਹੜਾ ਉਹ ਛਾਇਆ ਹੋਇਆ। ਤੇ ਤਸਵੀਰਾਂ ਚੰਡੀਗੜ੍ਹ ਦੇ ਸੁਖਨਾ ਲੇਕ ਦੀ ਹੈ, ਜਿੱਥੇ ਜਿਹੜੇ ਲੋਕ ਨੇ ਉਹ ਕਾਫੀ ਸੰਖਿਆ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ, ਹਿਮਾਚਲ ਤੋਂ, ਦੂਰ ਦੂਰ ਤੋਂ। ਔਰ ਇਹ ਤਸਵੀਰਾਂ ਦੇਖੋ, ਕਾਫੀ ਇੰਜੋਏ ਲੋਕ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਇਹਦੇ ਨਾਲ ਨਾਲ ਸ਼ੀਤ ਲਹਿਰ ਦਾ ਜਿਹੜਾ ਕਹਿਰ ਹੈ ਉਹ ਵੀ ਜ਼ਰੂਰ ਦੇਖਣ ਨੂੰ ਮਿਲ ਰਿਹਾ। ਦੇਖੋ ਤਸਵੀਰਾਂ ਨਾਲ ਦੇ ਨਾਲ ਤੁਹਾਨੂੰ ਦਿਖਾ ਦਈਏ ਕਿ ਬਿਲਕੁਲ ਜ਼ੀਰੋ ਵਿਜ਼ੀਬਲ। ਦੇਖੋ ਹੁਣ ਇਹ ਵੀ ਬੜਾ ਜ਼ਰੂਰੀ ਹੈ ਕਿ ਜਿਹੜੇ ਰੋਡਸ ਤੇ ਅਸੀਂ ਜਾ ਰਹੇ ਹਾਂ, ਰੋਡ ਅਸੀਂ ਗੱਡੀਆਂ ਚਲਾ ਰਹੇ ਹਾਂ, ਉਹ ਵੀ ਬੜਾ ਧਿਆਨ ਇਹਤਿਆਤ ਰੱਖਣ ਦੀ ਲੋੜ ਹੈ, ਕਿਉਂਕਿ ਵਿਜ਼ਿਬਿਲਿਟੀ ਕਈ ਥਾਵਾਂ ਤੇ ਬਹੁਤ ਜ਼ੀਰੋ ਦੇਖਣ ਨੂੰ ਮਿਲੀ। ਔਰ ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਚੰਡੀਗੜ੍ਹ ਦੇ ਨਾਲ ਨਾਲ ਟਰਾਈ ਸਿਟੀ ਦੀ ਅਸੀਂ ਗੱਲ ਕਰ ਲਈਏ, ਪੰਜਾਬ ਦੀ ਅਸੀਂ ਗੱਲ ਕਰ ਲਈਏ, ਕਈ ਥਾਵਾਂ ਤੇ ਵਿਜ਼ਿਬਿਲਿਟੀ ਜਿਹੜੀ ਹੈ ਉਹ ਜ਼ੀਰੋ ਹੈ। ਇਸ ਕਰਕੇ ਬਹੁਤ ਇਹਤਿਆਤ ਰੱਖਣ ਦੀ ਲੋੜ ਹੈ। ਹਾਲਾਂਕਿ ਅੱਜ ਕ੍ਰਿਸਮਸ ਹੈ ਔਰ ਕ੍ਰਿਸਮਸ ਨੂੰ ਲੈ ਕੇ ਅੱਜ ਲੋਕ ਜਿਹੜੇ ਲੋਕਾਂ ਦੀ ਛੁੱਟੀਆਂ ਹੈ ਔਰ ਇੰਜੋਏ ਵੀ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇਖੋ ਕਿ ਕਈ ਦੂਰ ਦੂਰ ਤੋਂ ਜਿਹੜੇ ਲੋਕ ਨੇ ਜਾਂ ਫਿਰ ਲੋਕਲ ਨੇ, ਉਹ ਵੀ ਇੱਥੇ ਆ ਕੇ ਪੂਰਾ ਇੰਜੋਏ ਕਰਦੇ ਨਜ਼ਰ ਆ ਰਹੇ ਨੇ। ਔਰ ਚੰਡੀਗੜ੍ਹ ਦੀ ਸੁਖਨਾ ਲੇਕ ਦੀ ਅਸੀਂ ਗੱਲ ਕਰ ਲਈਏ, ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਔਰ ਖਾਸ ਤੌਰ ਤੇ ਇਸ ਮੌਸਮ ਤੇ ਅੱਜ ਅੱਜ ਦੇ ਦਿਨ ਜੇ ਅਸੀਂ ਗੱਲ ਕਰ ਲਈਏ, ਲਗਾਤਾਰ ਜਿਹੜਾ ਰਸ਼ ਹੈ ਉਹ ਵੀ ਵੱਧਦਾ ਜਾ ਰਿਹਾ ਹੈ ਲੋਕਾਂ ਦੀ ਜਿਹੜੀ। ਹੁਣ ਤੁਸੀਂ ਦੇਖੋ ਧੁੰਦ ਦਾ ਜਿਹੜਾ ਕਹਿਰ ਹੈ ਜ਼ਰੂਰ ਦੇਖਣ ਨੂੰ ਮਿਲੇ, ਕਿਸ ਤਰ੍ਹਾਂ ਧੂੰਆਂ ਜਿਹੜਾ ਉਹ ਉੱਡਦਾ ਨਜ਼ਰ ਆ ਰਿਹਾ। ਯਾਨੀ ਕਿ ਦੇਖੋ ਇਹ ਤਾਂ ਸੁਖਨਾ ਲੇਕ ਦੀ ਤਸਵੀਰਾਂ ਨੇ, ਜੇਕਰ ਅਸੀਂ ਰੋਡ ਤੇ ਜਾਈਏ, ਹਾਈਵੇ ਤੇ ਜਾਈਏ ਤਾਂ ਉੱਥੇ ਵੀ ਕਾਫੀ ਜ਼ਿਆਦਾ ਵਿਜ਼ਿਬਿਲਿਟੀ ਜਿਹੜੀ ਹੈ ਉਹ ਜ਼ਰੂਰ ਜ਼ੀਰੋ ਹੈ। ਇਸ ਕਰਕੇ ਇਹਤਿਆਤ ਬਹੁਤ ਜ਼ਰੂਰੀ ਹੈ। ਗੱਡੀਆਂ ਜਿਹੜੀ ਤੁਸੀਂ ਚਲਾਣੀ ਹੈ ਬਹੁਤ ਹੀ ਇਹਤਿਆਤ ਤੌਰ ਤੇ ਚਲਾਣੀ ਹੈ। ਕੋਸ਼ਿਸ਼ ਕਰੋ ਕਿ ਤੁਸੀਂ ਇਸ ਤਰ੍ਹਾਂ ਨਾ ਨਿਕਲੋ। ਜੇਕਰ ਐਮਰਜੈਂਸੀ ਹੈ ਤਾਂ ਤੁਸੀਂ ਬਹੁਤ ਹੀ ਆਪਣੀ ਜਿਹੜੀ ਸਪੀਡ ਹੈ ਉਸ ਨੂੰ ਅਸੀਂ ਘੱਟ ਕਰਕੇ ਚੱਲੀਏ ਤਾਂ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਲਗਾਤਾਰ ਐਕਸੀਡੈਂਟ ਦੀ ਖਬਰਾਂ ਜਿਹੜੀਆਂ ਉਹ ਜ਼ਰੂਰ ਆ ਰਹੀ ਹੈ। ਦੂਜੇ ਪਾਸੇ ਜਿਹੜੇ ਵੀ ਹਾਰਟ ਦੇ ਪੇਸ਼ੈਂਟ ਨੇ, ਬਜ਼ੁਰਗ ਨੇ, ਜਿਨ੍ਹਾਂ ਦੀ ਇਮਿਊਨਿਟੀ ਸਿਸਟਮ ਥੋੜੀ ਜਿਹੀ ਲੋ ਹੈ, ਉਹਨਾਂ ਨੂੰ ਵੀ ਥੋੜਾ ਬਾਹਰ ਜਿਹੜਾ ਨਿਕਲਣ ਤੇ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਡਾਕਟਰਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਪੇਸ਼ੈਂਟਸ ਹੁੰਦੇ ਨੇ ਉਹਨਾਂ ਨੂੰ ਸਵੇਰ ਦੀ ਵਾਕ ਜਾਂ ਸ਼ਾਮ ਦੀ ਵਾਕ। ਹੁਣ ਤੁਸੀਂ ਦੇਖੋ ਕਿ ਸ਼ੀਤ ਲਹਿਰ ਜਾਂ ਠੰਡ ਦਾ ਕਹਿਰ ਇਸ ਤਰ੍ਹਾਂ ਅੱਜ ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ ਕਿ ਬਹੁਤ ਜ਼ਿਆਦਾ ਠੰਡੀ ਲਹਿਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਔਰ ਧੁੰਦ ਤਾਂ ਹੈ ਹੀ ਹੈ, ਲੇਕਿਨ ਇਹ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਇਸੇ ਤਰ੍ਹਾਂ ਰਹਿਣ ਵਾਲਾ, ਇਸ ਕਰਕੇ ਬਹੁਤ ਇਹਤਿਆਤ ਰੱਖਣਾ ਜ਼ਰੂਰੀ ਹੈ। ਔਰ ਦੂਜਾ ਪੁਆਇੰਟ ਜੈਸੇ ਜਿੱਦਾਂ ਲੋਕੀ ਵੀ ਕਹਿ ਰਹੇ ਸੀਗੇ ਕਿ ਅਸੀਂ ਪੂਰਾ ਜਿਹੜਾ ਇੰਜੋਏ ਕਰਦੇ ਨਜ਼ਰ ਆ ਰਹੇ ਨੇ ਔਰ ਜਿੱਥੇ ਜਿੱਥੇ ਤੱਕ ਤੁਸੀਂ ਦੇਖੋ ਪੂਰੀ ਜ਼ੀਰੋ ਵਿਜ਼ਿਬਿਲਿਟੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਇਸ ਕਰਕੇ ਅੱਜ ਪੂਰਾ ਦਿਨ ਜੇ ਅਸੀਂ ਗੱਲ ਕਰ ਲਈਏ, ਅੱਜ ਪੂਰਾ ਦਿਨ ਇਸੇ ਤਰ੍ਹਾਂ ਰਹਿਣ ਵਾਲਾ ਹੈ ਔਰ ਅੱਜ ਪੂਰਾ ਦਿਨ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ ਉਹ ਪੂਰਾ ਜਿਹੜਾ ਹੈ ਇੰਜੋਏ ਕਰਦੇ ਨਜ਼ਰ ਆਏਂਗੇ।
ਜੀ ਮਨੋਜ,
ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਅੱਜ ਪੂਰਾ ਦਿਨ ਜਿਹੜਾ ਹੈਗਾ ਇਸੇ ਤਰ੍ਹਾਂ ਮੌਸਮ ਜਿਹੜਾ ਹੈ ਉਹ ਰਹਿਣ ਵਾਲਾ ਹੈ।
ਜੀ ਜੀ
ਗੁਰਬੇਜ।
ਜੀ ਮਨੋਜ, ਬਿਲਕੁਲ। ਤਾਂ ਇੱਕ ਸੁਖਨਾ ਲੇਕ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਿਲਕੁਲ ਇੱਕ ਵੱਡਾ ਟੂਰਿਸਟ ਪੁਆਇੰਟ ਹੈ, ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ। ਦੂਜੇ ਪਾਸੇ ਗਿਆਰਾਂ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਅਜੇ ਤੱਕ ਜੋ ਹੈ ਸੰਘਣੀ ਧੁੰਦ ਛਾਈ ਹੋਈ ਹੈ। ਤਾਂ ਬਿਲਕੁਲ ਮਨੋਜ, ਬਹੁਤ ਬਹੁਤ ਧੰਨਵਾਦ ਤਮਾਮ ਤਸਵੀਰਾਂ ਦਿਖਾਉਣ ਲਈ। ਤਾਂ ਬਿਲਕੁਲ ਅਜੇ ਤੱਕ ਸੰਘਣੀ ਧੁੰਦ ਜੋ ਹੈ ਛਾਈ ਹੋਈ ਹੈ। ਇਸ ਵਿਚਾਲੇ ਇਹ ਵੀ ਸਲਾਹ ਹੈ ਕਿ ਜੇ ਕੋਈ ਹਾਈਵੇ ਤੇ ਜਾ ਰਿਹਾ, ਰੋਡ ਤੇ ਜਾ ਰਿਹਾ ਤਾਂ ਆਪਣੇ ਧਿਆਨ ਨਾਲ ਜੋ ਹੈ ਚਲਾਇਆ ਜਾਵੇ, ਕਿਉਂਕਿ ਸੰਘਣੀ ਧੁੰਦ ਲਗਾਤਾਰ ਪੈ ਰਹੀ ਹੈ ਤੇ ਅਗਲੇ ਦਿਨਾਂ 'ਚ ਵੀ ਜੋ ਹੈ ਕੱਲ੍ਹ ਵੀ ਜੋ ਹੈ ਸੀਤ ਲਹਿਰ ਤੇ ਸੰਘਣੀ ਧੁੰਦ ਦੀ ਸੰਭਾਵਨਾ ਜੋ ਹੈ ਜਤਾਈ ਗਈ ਹੈ। ਜਲੰਧਰ ਦੇ ਦਮੋਰੀਆ ਪੁਲ ਨੇੜੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਕੁਝ ਨੌਜਵਾਨਾਂ ਨੇ ਇੱਕ ਸ਼ਖਸ ਨੂੰ ਨਗਰ ਕੀਰਤਨ ਦੇ ਪੋਸਟਰ ਪਾੜਦਿਆਂ ਰੰਗੇ ਹੱਥੀਂ ਕਾਬੂ ਕੀਤਾ। ਨੌਜਵਾਨਾਂ ਨੇ ਪੋਸਟਰ ਪਾੜਨ ਵਾਲੇ ਦੀ ਕੁੱਟਮਾਰ ਕੀਤੀ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਦਰਅਸਲ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ 'ਚ ਫਲੈਕਸ ਲਗਾਏ ਗਏ ਸਨ, ਜਿਨ੍ਹਾਂ 'ਚੋਂ ਇੱਕ ਨੂੰ ਪਾੜਨ ਤੇ ਵਿਵਾਦ ਹੋਇਆ।
ਜਲੰਧਰ ਬੱਸ ਸਟੈਂਡ ਤੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਇੱਕ ਏਐਸਆਈ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਲੜਖੜਾ ਕੇ ਚੱਲ ਰਿਹਾ ਤੇ ਫਿਰ ਫੁੱਟਪਾਥ ਤੇ ਬੈਠ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਪੁੱਛਣ ਤੇ ਏਐਸਆਈ ਨੇ ਨਸ਼ੇ ਵਿੱਚ ਹੋਣ ਦੀ ਗੱਲ ਵੀ ਕਬੂਲੀ।
ਹਾਂਜੀ ਸਰ, ਕੀ ਆ?
ਜਾਣਕਾਰੀ ਮੁਤਾਬਕ ਏਐਸਆਈ ਪੀਏਪੀ ਟ੍ਰੇਨਿੰਗ ਸੈਂਟਰ ਵਿੱਚ ਤਾਇਨਾਤ ਹੈ, ਜੋ ਕਿ ਕਪੂਰਥਲਾ ਜਾਣ ਲਈ ਜਲੰਧਰ ਬੱਸ ਸਟੈਂਡ ਤੇ ਪਹੁੰਚਿਆ ਸੀ।
ਹੈਲੋ ਸਰ, ਕੀ ਆ? ਡਰਿੰਕ ਕੀਤੀ ਵੀ ਆਪਾਂ ਆਪਾਂ ਕੀ ਨਾਮ ਹੈ ਆਪਣਾ? ਨਾਮ ਕੀ ਆਪਣਾ? ਰੁਪਿੰਦਰ। ਰੁਪਿੰਦਰ, ਰੁਪਿੰਦਰ ਸਿੰਘ, ਗੁਰਪਿੰਦਰ।
ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲਾ ਵਿੱਚ ਬਾਈ ਸਾਲਾ ਹਿੰਮਤ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਹਿੰਮਤ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਰਿਵਾਰ ਦਾ ਇਲਜ਼ਾਮ ਹੈ ਕਿ ਪਿੰਡ ਦੇ ਹੀ ਕੁਝ ਨਸ਼ਾ ਤਸਕਰ ਹਿੰਮਤ ਸਿੰਘ ਨੂੰ ਇਹ ਕਹਿ ਕੇ ਘਰੋਂ ਲੈ ਗਏ ਕਿ ਕਿਸੇ ਦਾ ਸਮਝੌਤਾ ਕਰਵਾਉਣਾ ਹੈ ਤੇ ਬਾਹਰ ਜਾ ਕੇ ਉਸ ਨੂੰ ਨਸ਼ਾ ਕਰਵਾ ਦਿੱਤਾ ਗਿਆ। ਪਰਿਵਾਰ ਨੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਨਸ਼ਾ ਤਸਕਰਾਂ ਤੇ ਲਗਾਮ ਲਗਾਉਣ ਦੀ ਮੰਗ ਕੀਤੀ ਹੈ। ਸੁਲਤਾਨਪੁਰ ਲੋਧੀ ਦੇ ਪਿੰਡ ਚੱਕਪੱਤੀ ਬਾਲੂ ਬਹਾਦਰ ਵਿੱਚ ਅਚਾਨਕ ਗੋਲੀ ਲੱਗਣ ਕਾਰਨ ਕਿਸਾਨ ਦੀ ਮੌਤ ਹੋ ਗਈ। ਸੱਠ ਸਾਲਾ ਕਿਸਾਨ ਬਲਕਾਰ ਸਿੰਘ ਦੀ ਲਾਇਸੈਂਸੀ ਬਾਰਾਂ ਬੋਰ ਦੀ ਰਾਈਫਲ ਤੋਂ ਅਚਾਨਕ ਗੋਲੀ ਚੱਲ ਗਈ। ਘਟਨਾ ਸਮੇਂ ਮ੍ਰਿਤਕ ਕਿਸਾਨ ਤੇ ਪਤਨੀ ਘਰ ਵਿੱਚ ਮੌਜੂਦ ਸਨ। ਗੋਲੀ ਦੀ ਆਵਾਜ਼ ਸੁਣ ਕੇ ਜਦੋਂ ਰੂਮ 'ਚ ਆ ਕੇ ਦੇਖਿਆ ਗਿਆ ਤਾਂ ਬਲਕਾਰ ਸਿੰਘ ਦਾ ਲਾਸ਼ ਦੀ ਲਾਸ਼ ਖੂਨ ਨਾਲ ਲੱਥਪੱਥ ਪਈ ਸੀ। ਫਿਲੌਰ ਦੇ ਪਿੰਡ ਬਿਲਗਾ 'ਚ ਦੋ ਮਹਿਲਾਵਾਂ ਨਾਲ ਅੰਧ ਵਿਸ਼ਵਾਸ ਦੇ ਨਾਂ ਤੇ ਹਜ਼ਾਰਾਂ ਰੁਪਏ ਦੀ ਠੱਗੀ ਹੋਈ ਹੈ। ਪੀੜਤ ਮਹਿਲਾਵਾਂ ਨੇ ਬ੍ਰਹਮਪੁਰੀ ਮਹੱਲੇ ਦੀ ਰਹਿਣ ਵਾਲੀ ਇੱਕ ਮਹਿਲਾ ਤੇ ਇਲਜ਼ਾਮ ਲਗਾਏ ਨੇ। ਪੈਸੇ ਡਬਲ ਕਰਨ ਦਾ ਝਾਂਸਾ ਦੇ ਕੇ ਉਹਨਾਂ ਨਾਲ ਠੱਗੀ ਕੀਤੀ ਗਈ। ਐਨਾ ਹੀ ਨਹੀਂ, ਪੀੜਤ ਮਹਿਲਾਵਾਂ ਨਾਲ ਗਾਲੀ ਗਲੋਚ ਤੇ ਕੁੱਟਮਾਰ ਵੀ ਕੀਤੀ ਗਈ ਹੈ। ਪੀੜਤਾਂ ਨੇ ਪੁਲਿਸ ਪ੍ਰਸ਼ਾਸਨ ਕੋਲ ਇਨਸਾਫ ਦੀ ਮੰਗ ਕੀਤੀ ਹੈ।
ਪੰਜ।